ਦੇਖੋ, ਜੋ ਅੱਜ ਸਰਦਾਰ Sukhbir Singh Badal ਦੇ ਉੱਪਰ ਹਮਲਾ ਹੋਇਆ ਹੈ, ਉਹ ਬੇਹੱਦ ਨਿੰਦਣਯੋਗ ਹੈ ਔਰ ਮੈਂ ਸਮਝਦਾ ਕਿ ਇਹ ਅੱਜ ਜੋ ਇੱਕ ਬਹੁਤ ਵੱਡੀ ਘਟਨਾ ਹੋਣੋਂ ਬਚੀ ਹੈ, ਉਹਦੀ ਸ਼ਲਾਘਾ ਕਰਨੀ ਚਾਹੂੰਗਾ ਅੱਜ Punjab ਸਰਕਾਰ ਦੀ, Punjab ਸਰਕਾਰ ਦੇ ਪੁਲਿਸ ਵਿਭਾਗ ਦੀ, ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਉਸ ਵਿਅਕਤੀ ਨੂੰ ਕਾਬੂ ਕੀਤਾ ਜਿਹਨੇ ਸਰਦਾਰ Sukhbir Singh Badal ਦੇ ਉੱਪਰ ਗੋਲੀ ਚਲਾਈ। ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਘਟਨਾ ਜਿਹੜੀ ਉਹ ਤੋਂ ਬਚਾਅ ਜਿਹੜਾ ਹੋ ਗਿਆ। ਮੈਂ Punjab ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਦਾ, ਉੱਥੇ ਹੀ ਇਹ ਗੱਲ ਅਸੀਂ ਦੁਹਰਾਉਂਦੇ ਹਾਂ ਕਿ ਕਿਸੇ ਵੀ ਵਿਅਕਤੀ ਨੂੰ ਜੋ ਵੀ ਕੋਈ Punjab ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਕਿਸੇ ਵੀ ਪੱਖੋਂ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਸੋ ਇੱਕ ਵਾਰ ਫੇਰ ਤੋਂ Punjab police ਦੀ ਸ਼ਲਾਘਾ ਕਰਦੇ ਹਾਂ ਔਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ, ਕਾਰਵਾਈਆਂ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਕਾਰਵਾਈਆਂ ਬਾਰੇ ਸੋਚਣ ਵੀ ਨਾ। ਉਹ ਵਿਅਕਤੀ ਜਿਹੜਾ ਕਿ ਪਹਿਲਾਂ ਵੀ ਕਈ ਘਟਨਾਵਾਂ ਦੇ ਵਿੱਚ, ਕਈ ਕੇਸਾਂ ਦੇ ਵਿੱਚ, ਨਰਾਇਣ ਸਿੰਘ ਚੌੜਾ, ਜੋ ਅੱਜ ਦੀ ਇਸ ਕਾਰਵਾਈ ਦੇ ਵਿੱਚ ਸ਼ਮੂਲੀਅਤ ਸੀਗੀ ਜਿਸ ਦੀ, ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਸੀਗਾ, ਪਰ Punjab ਸਰਕਾਰ ਦੀ ਹਦਾਇਤਾਂ ਉੱਪਰ ਔਰ ਮਾਨ ਸਾਹਿਬ ਦੀ ਹਦਾਇਤਾਂ ਉੱਪਰ Punjab police ਪਹਿਲਾਂ ਹੀ ਬੜੀ ਅਲਰਟ ਸੀ ਕਈ ਦਿਨਾਂ ਤੋਂ। ਤਕਰੀਬਨ 200 ਦੇ ਕਰੀਬ ਉੱਥੇ ਮੁਲਾਜ਼ਮ ਨੇ ਜਿਹੜੇ ਉਹ ਸਿਵਲ ਦੇ ਵਿੱਚ ਡਿਪਲੋਏ ਕੀਤੇ ਗਏ ਸੀਗੇ ਤਾਂ ਕਿ ਇਹੋ ਜਿਹੇ ਵਿਅਕਤੀਆਂ ਦੇ ਉੱਪਰ ਨਜ਼ਰ ਰੱਖੀ ਜਾ ਸਕੇ। ਔਰ ਮੈਂ ਸਮਝਦਾ ਕਿ ਕਿਉਂਕਿ ਦਰਬਾਰ ਸਾਹਿਬ ਇਹੋ ਜਿਹੀ ਪਵਿੱਤਰ ਸਥਾਨ ਹੈ ਕਿ ਜਿੱਥੇ ਨਾ ਤਾਂ ਫ੍ਰਿਸਕਿੰਗ ਹੋ ਸਕਦੀ ਹੈ, ਨਾ ਤਾਂ ਚੈਕਿੰਗ ਹੋ ਸਕਦੀ ਹੈ ਸ਼ਰਧਾਲੂਆਂ ਦੀ ਅੰਦਰ ਆਉਣ ਲੱਗਿਆਂ, ਔਰ ਨਾ ਹੀ ਵਰਦੀ ਦੇ ਵਿੱਚ ਕਾਪਸ ਨੇ ਜਿਹੜੇ ਉਹ ਡਿਪਲੋਏ ਹੋ ਸਕਦੇ ਨੇ। ਸੋ ਇਸੇ ਵਜ੍ਹਾ ਕਰਕੇ ਤਕਰੀਬਨ 200 ਦੇ ਵੀ ਕਰੀਬ ਮੁਲਾਜ਼ਮ ਉੱਥੇ ਸਰਦਾਰ Sukhbir Singh Badal ਤੇ ਬਾਕੀ ਲੀਡਰਾਂ ਦੀ ਸੁਰੱਖਿਆ ਦੇ ਵਿੱਚ ਡਿਪਲੋਇਡ ਸੀਗੇ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਪਹਿਲਾਂ ਨੋਟਿਸ ਕੀਤਾ ਔਰ ਉਹਦਾ ਪਿੱਛਾ ਕੀਤਾ ਔਰ ਜਦੋਂ ਹੀ ਉਹਨੇ ਕੋਈ ਹਰਕਤ ਇਹ ਕਰਨੀ ਚਾਹੀ ਤੇ ਦੋ ਤਿੰਨ ਸਾਡੇ ਜਾਂਬਾਜ਼ Punjab police ਦੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ ਔਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਇਹੋ ਜਿਹੇ ਵਿਅਕਤੀ ਦੇ ਖਿਲਾਫ ਕੀਤੀ ਜਾਏਗੀ।
ਸਰ, ਇਹਦੇ ਚ ਕਹਿ ਰਹੇ ਨੇ ਕਿ ਸੀਬੀਆਈ ਜਾਂ ਜੁਡੀਸ਼ਰੀ ਜਾਂਚ ਹੋਵੇ, ਤੁਸੀਂ ਦੇਖਦੇ ਹੋ ਵੀ ਹੋਣੀ ਚਾਹੀਦੀ ਹੈ ਜਾਂ ਪੁਲਿਸ ਦੇ ਤੌਰ ਤੇ ਅਕਾਲੀ ਦਲ ਇਸ ਚੀਜ਼ ਦੀ
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਸਰਦਾਰ Sukhbir Singh Badal. ਅਕਾਲੀ ਦਲ ਕੁਝ ਵੀ ਡਿਮਾਂਡ ਕਰ ਸਕਦੇ, ਸਾਨੂੰ ਉਸ 'ਚ ਕੋਈ ਦਿੱਕਤ ਨਹੀਂ ਹੈ। ਪਰ ਮੈਂ ਸਮਝਦਾ ਕਿ ਜੁਡੀਸ਼ੀਅਲ ਜਾਂ ਸੀਬੀਆਈ ਜਾਂਚ ਦੀ ਤਾਂ ਉੱਥੇ ਲੋੜ ਹੈ ਜਿੱਥੇ ਕੋਈ ਐਂਬੀਗੁਇਟੀ ਹੋਵੇ, ਜਿੱਥੇ ਕੋਈ ਕਲੈਰਿਟੀ ਨਾ ਹੋਵੇ, ਜਿੱਥੇ ਕੋਈ ਤੱਥ ਸਾਹਮਣੇ ਕਲੀਅਰ ਪੇਸ਼ ਨਾ ਹੋ ਸਕਣ। ਹੁਣ ਇਸ ਕੇਸ ਦੇ ਵਿੱਚ ਇੱਕ ਬੰਦੇ ਨੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ Sukhbir Singh Badal ਦੇ ਉੱਪਰ, ਨਾਲ ਦੀ ਨਾਲ Punjab police ਨੇ ਮੌਕੇ ਤੇ ਉਹਨੂੰ ਫੜ ਲਿਆ। ਵੀਡੀਓ ਫੁਟੇਜ ਨੇ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ, ਬੰਦਾ ਵੀ ਕਾਬੂ ਹੈ ਤੇ ਉਹ ਪਿਸਤੌਲ ਵੀ ਕਾਬੂ ਹੈ ਜਿਸ ਤੋਂ ਉਹਨੇ ਗੋਲੀ ਚਲਾਈ। ਸੋ ਇਹਦੇ ਵਿੱਚ ਮੇਰੇ ਖਿਆਲ ਚ ਐਂਬੀਗੁਇਟੀ ਵਾਲਾ, ਕੋਈ ਦੋ ਸ਼ੰਕਿਆਂ ਵਾਲਾ ਕੋਈ ਕੋਈ ਰਹਿ ਨਹੀਂ ਜਾਂਦਾ ਮਸਲਾ। ਫਿਰ ਵੀ ਜੇ ਉਹ ਡਿਮਾਂਡ ਕਰਨੀ ਚਾਹੁੰਦੇ ਨੇ ਤੇ ਅਕਾਲੀ ਦਲ ਦਾ ਰਾਈਟ ਹੈ ਕਿ ਉਹ ਜੋ ਮਰਜ਼ੀ ਇਨਕੁਆਇਰੀ ਡਿਮਾਂਡ ਕਰਨ।
ਠੀਕ ਠੀਕ ਹੈ ਜੀ।
ਅਰੋੜਾ ਸਾਹਿਬ, ਇਹ ਲਗਾਤਾਰ ਇਹ ਵੀ ਡਿਮਾਂਡ ਕੀਤੀ ਜਾ ਰਹੀ ਵੀ ਉਹ ਅੰਦਰ ਕਿਵੇਂ ਪਹੁੰਚ ਗਿਆ, ਜਦੋਂ ਪਹਿਲਾਂ ਤੋਂ ਹੀ ਪਤਾ ਸੀਗਾ ਕੁਝ ਅਫੀਸ਼ੀਅਲਸ ਨੂੰ, ਪੁਲਿਸ ਸੀਨੀਅਰ ਅਫੀਸ਼ੀਅਲਸ ਨੂੰ ਪਤਾ ਸੀਗਾ ਕਿ ਇੱਕ ਦਿਨ ਪਹਿਲਾਂ ਵੀ ਰੇਕੀ ਹੋ ਰਹੀ ਸੀ, ਘੁੰਮ ਰਿਹਾ ਸੀ ਉਹ, ਤਾਂ
ACP ਨੇ ਬੋਲਾ वहाँ पर।
ਨਹੀਂ, ਤੁਸੀਂ ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਦਰਬਾਰ ਸਾਹਿਬ ਕਿਸੇ ਨੂੰ ਵੀ ਜਾਣੋਂ ਰੋਕ ਸਕਦੇ ਹੋ?
ਇਹ ਸਵਾਲ ਲਗਾਤਾਰ
ਜੇ ਰੋਕਣ ਲਈ ਉੱਥੇ ਕੋਈ ਦੋ ਮੁਲਾਜ਼ਮ ਪੁਲਿਸ ਦੇ ਉਹਨੂੰ ਰੋਕਦੇ ਤੇ ਫਿਰ ਗੱਲ ਇਹ ਆਉਣੀ ਸੀਗੀ ਕਿ ਸ਼ਰਧਾਲੂਆਂ ਨੂੰ ਰੋਕ ਰਹੀ ਹੈ Punjab ਪੁਲਿਸ। ਸੋ ਉਸ ਚੀਜ਼ ਤੋਂ ਵੀ ਬਚਣਾ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੇ ਪਵਿੱਤਰ ਸਥਾਨ ਦੇ ਉੱਪਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਹਾਂ, ਡੈਫੀਨਿਟਲੀ ਸਰਕਾਰ ਔਰ ਪੁਲਿਸ ਨੇ ਖਾਸ ਤੌਰ ਤੇ ਜਿਸ ਮੁਸਤੈਦੀ ਦੇ ਨਾਲ ਕੰਮ ਕੀਤਾ ਕਿ ਸਿਵਲ ਦੇ ਵਿੱਚ ਮੁਲਾਜ਼ਮਾਂ ਦੀ ਡਿਪਲੋਇਮੈਂਟ ਹੋਈ, ਫਿਰ ਕੋਈ ਸ਼ਰਾਰਤੀ ਜਾਂ ਮਾੜਾ ਅਨਸਰ ਜਾਂ ਬੁਰੇ ਕਰੈਕਟਰ ਵਾਲਾ ਜਾਂ ਕੋਈ ਇਹੋ ਜਿਹਾ ਹਾਰਡ ਲਾਈਨਰ ਵਿਅਕਤੀ ਕੋਈ ਉੱਥੇ ਕਾਰਵਾਈ ਨਾ ਕਰੇ, ਜੇ ਉਹ ਕਿਸੇ ਦੀ ਨਿਸ਼ਾਨਦੇਹੀ ਹੁੰਦੀ ਸੀਗੀ ਤੇ ਉਹਨੂੰ ਫਾਲੋ ਅਪ ਕੀਤਾ ਗਿਆ, ਤੇ ਇਹ ਵੀ ਉਸੇ ਦਾ ਹੀ ਨਤੀਜਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹੋ ਜਿਹੇ ਪਵਿੱਤਰ ਸਥਾਨ ਦਰਬਾਰ ਸਾਹਿਬ ਦੇ ਕੀ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜੇ ਪੁਲਿਸ ਰੋਕਣ ਦੀ ਕਿਸੇ ਨੂੰ ਕੋਸ਼ਿਸ਼ ਕਰੂਗੀ ਤੇ ਉਹ ਇੱਕ ਫਿਰ ਮੀਡੀਆ ਨੇ ਤੇ ਆਪੋਜੀਸ਼ਨ ਨੇ ਇੱਕ ਨਵਾਂ ਹਊਆ ਜਿਹੜਾ ਨਵੀਂ ਸਟੋਰੀ ਹੈ ਜਿਹੜੀ ਨਵਾਂ ਹੱਲਾ ਜਿਹੜਾ ਉਹ ਕਰ ਦੇਣਾ ਸੀਗਾ। ਸੋ ਮੈਂ ਸਮਝਦਾ ਕਿ ਵਿਦਇਨ ਰਿਸਟ੍ਰਿਕਸ਼ਨਸ ਜਿਹੋ ਜਿਹੇ ਹਾਲਾਤ ਸੀਗੇ ਜਾਂ ਅਗਲੇ ਦਿਨਾਂ ਤੱਕ ਜਦੋਂ ਤੱਕ ਇਹਨਾਂ ਲੀਡਰਸ ਦੀਆਂ ਨੂੰ ਜਿਹੜੀ ਤਨਖਾਹ ਲੱਗੀ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਵਾਸਤੇ ਬੜੀ ਪੈਕਿਊਲੀਅਰ ਸਿਚੁਏਸ਼ਨ ਹੈ ਵੀ ਤੁਸੀਂ ਪਬਲਿਕ ਦੇ ਵਿੱਚ ਸੇਵਾ ਨਿਭਾਉਣੀ ਹੈ ਤੇ ਪਬਲਿਕ ਦੇ ਵਿੱਚ ਮੌਜੂਦ ਹੋ ਤੁਸੀਂ ਤੇ ਪਬਲਿਕ ਦੀ ਤੁਸੀਂ ਚੈਕਿੰਗ ਵੀ ਨਹੀਂ ਕਰ ਸਕਦੇ ਹੈਗੇ। ਬਹੁਤ ਵੱਡਾ ਚੈਲੰਜ ਹੈ Punjab ਸਰਕਾਰ ਦੇ ਲਈ ਔਰ Punjab ਪੁਲਿਸ ਦੇ ਲਈ। ਪਰ ਫਿਰ ਵੀ ਕਿਉਂਕਿ Punjab ਪੁਲਿਸ ਬੜੀ ਮੁਸਤੈਦ ਹੈ, ਸਰਕਾਰ ਦੀ ਔਰ ਮਾਨਯੋਗ ਸੀਐਮ ਸਾਹਿਬ ਦੀ ਬੜੀਆਂ ਕਲੀਅਰ ਹਦਾਇਤਾਂ ਨੇ ਪੁਲਿਸ ਨੂੰ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਐਡੀ ਵੱਡੀ ਕਾਰਵਾਈ ਨੂੰ ਬੇਨਕਾਬ ਕਰਨਾ, ਉਹਨੂੰ ਫੇਲ ਕਰਨਾ, ਇਹ Punjab ਪੁਲਿਸ ਦੀ ਬਹੁਤ ਵੱਡੀ ਮੈਂ ਸਮਝਦਾ ਕਿ ਉਪਲਬਧੀ ਹੈ।
ਅਮਨ ਜੀ, ਇਹ ਸਵੇਰ ਦੀ ਘਟਨਾ ਹੋਈ ਹੋਈ ਆ, ਕੁਝ ਪਤਾ
ਇੱਕ ਹੋਰ ਲਿੰਕ ਜਿਹਾ ਆ ਰਿਹਾ ਕਿ ਨਰਾਇਣ ਸਿੰਘ ਚੌੜਾ ਜੋ ਹੈਗੇ ਨੇ, ਉਹਨਾਂ ਦੇ
ਹਾਂਜੀ,
ਲੱਗਿਆ ਹੁਣ ਤੱਕ?
ਜਿਹੜੇ ਭਰਾ ਹੈ, ਉਹਨਾਂ ਦਾ ਲਿੰਕ ਸੁਖਜਿੰਦਰ ਨਰਾਇਣ ਸਿੰਘ ਚੌੜਾ ਜਿਹੜੇ ਆਰੋਪੀ ਨੇ, ਉਹਨਾਂ ਦੇ ਭਰਾ ਜਿਹੜੇ, ਉਹਦਾ ਲਿੰਕ ਸੁਖਜਿੰਦਰ ਸਿੰਘ ਰੰਧਾਵਾ ਨਾਲ, ਸਾਬਕਾ ਕੈਬਨਿਟ ਮਿਨਿਸਟਰ, ਸਾਬਕਾ ਮੁੱਖ ਮੰਤਰੀ, ਉਹਨਾਂ ਨਾਲ ਇਹ ਲਿੰਕ ਦੱਸਿਆ ਜਾ ਰਿਹਾ ਕਿ ਉਹਦਾ ਭਰਾ ਦਾ ਜਿਹੜਾ ਹੈਗਾ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ, ਤਾਂ ਇਸ ਲਿੰਕ ਦੀ ਵੀ ਜਾਂਚ ਕੀਤੀ ਜਾਏਗੀ?
ਕੌਣ ਜੀ? ਨਹੀਂ, ਦੇਖੋ, ਕੋਈ ਵੀ ਲਿੰਕ ਜਿਹੜਾ, ਕੋਈ ਵੀ ਐਂਗਲ, ਕੋਈ ਵੀ ਪਰਸਪੈਕਟਿਵ, ਕੋਈ ਵੀ ਕਿਸੇ ਪੱਖੋਂ ਵੀ ਇਹ ਲੱਗੂਗਾ ਕਿ ਇਸ ਵਿਅਕਤੀ ਦੇ ਕਿਸੇ ਵੀ ਵਿਅਕਤੀ ਦੇ ਨਾਲ, ਚਾਹੇ ਉਹ ਕੋਈ ਵੱਡਾ ਹੈ, ਚਾਹੇ ਕੋਈ ਛੋਟਾ ਹੈ, ਚਾਹੇ ਉਹ ਪੋਲੀਟੀਕਲ ਹੈ, ਨਾਨ ਪੋਲੀਟੀਕਲ ਹੈ, ਜੋ ਵੀ ਇਹੋ ਜਿਹਾ ਕੁਝ ਲੱਗੂਗਾ ਉਹਦੇ ਬਾਰੇ Punjab ਪੁਲਿਸ ਬੜੀ ਬਰੀਕੀ ਦੇ ਵਿੱਚ ਜਾਂਚ ਕਰੇਗੀ।
ਕੋਈ ਉਸ ਤੇ।
ਪਰ ਮੈਂ ਡੈਫੀਨੇਟਲੀ ਕਿਉਂਕਿ ਇਹ ਜਾਂਚ ਦਾ ਵਿਸ਼ਾ, ਉਹਦੇ ਬਾਰੇ ਮੇਰਾ ਹੁਣ ਵੀ ਇਸ ਚੀਜ਼ ਉੱਪਰ ਕੁਝ ਵੀ ਕਹਿਣਾ ਐਪਰੋਪ੍ਰੀਏਟ ਨਹੀਂ ਹੋਊਗਾ, ਸਹੀ ਨਹੀਂ ਹੋਊਗਾ।
ਅਮਨ ਜੀ, ਸਵੇਰ ਦਾ ਇਹਨੂੰ ਅਰੈਸਟ ਕੀਤਾ ਹੋਇਆ, ਚੌੜੇ ਨੂੰ ਤਾਂ ਫੜ ਲਿਆ, ਕੀ ਇਸ ਸਾਜ਼ਿਸ਼ ਦੇ ਪਿੱਛੇ ਕੋਈ ਹੋਰ ਵੀ ਬੰਦਾ ਸ਼ਾਮਲ ਹੈ, ਕੋਈ ਸਾਹਮਣੇ ਆਇਆ?
ਉਹੀ ਹੈ ਨਾ ਜੀ, ਦੇਖੋ ਜੇ ਇਹ ਅੰਡਰ ਇਨਵੈਸਟੀਗੇਸ਼ਨ ਹੈ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਮੈਂ ਸਮਝਦਾ ਕਿ ਇੱਕ ਵਿਅਕਤੀ ਕੀ, ਜਿੰਨੇ ਵੀ ਵਿਅਕਤੀ, ਜੇ ਕੋਈ ਵਿਅਕਤੀ ਨਾਲ ਇਨਵੋਲਵਡ ਹੋਇਆ, ਜੇ ਕੋਈ ਲਿੰਕ ਐਸਟੈਬਲਿਸ਼ ਹੁੰਦਾ ਹੋਇਆ ਤੇ Punjab ਪੁਲਿਸ ਇੰਨੀ ਕੰਪੀਟੈਂਟ ਹੈ ਕਿ ਉਹ ਉਹਨਾਂ ਸਾਰੇ ਲਿੰਕਸ ਨੂੰ ਐਸਟੈਬਲਿਸ਼ ਕਰਕੇ ਉਹਨਾਂ ਦੀ ਤਹਿ ਤੱਕ ਜਾ ਕੇ ਜਿਹੜਾ ਵੀ ਚਾਹੇ ਕੋਈ ਛੋਟੇ ਤੋਂ ਛੋਟੇ ਦੋਸ਼ ਦਾ ਵੀ ਭਾਗੀਦਾਰ ਹੋਇਆ, ਉਹਨੂੰ ਫੜਿਆ ਜਾਏਗਾ ਤੇ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਏਗੀ।